ਕਿ ਜਿਹੜੀ ਸਰਕਾਰ ਕਹਿੰਦੀ ਸੀ ਕਿ ਸਾਡੇ ਰਾਜ ਦੇ ਵਿੱਚ ਕਿਸੇ ਦੀ ਪੱਗ ਨਹੀਂ ਲਹੂਗੀ, ਕਿਸੇ ਦੀ ਚੁੰਨੀ ਨਹੀਂ ਲਹੂਗੀ, ਕੱਲ ਪੈਂਟਾਂ ਵੀ ਲਾਤੀਆਂ ਉਹ ਸਰਕਾਰ ਨੇ। ਜਲੀਲ ਕੀਤਾ, ਕੇਸ ਖੁੱਲੇ ਆ, ਪੱਗਾਂ ਲਹੀਆਂ। ਨਾ ਕਿਸੇ ਨਾਲ ਗੱਲ ਕਰਨੀ ਆ, ਨਾ ਬਾਤ ਕਰਨੀ ਆ। ਜੇ ਕੋਈ ਬੇਰੁਜ਼ਗਾਰ ਧਰਨਾ ਦਿੰਦਾ ਪੁਲਿਸ, ਜੇ ਕੋਈ ਕਿਸਾਨ ਧਰਨਾ ਦਿੰਦਾ ਪੁਲਿਸ ਤੋਂ ਕਟਵਾ ਦਿੰਦੇ ਆ, ਜੇ ਕੋਈ ਕੋਈ ਕਿਸੇ ਵੀ ਕਿਸਮ ਦਾ ਕੋਈ ਵਿਦਿਆਰਥੀ ਧਰਨਾ ਦਿੰਦੇ ਆ ਉਹ ਪੁਲਿਸ ਤੋਂ ਕਟਵਾ ਤੇ, ਮਜ਼ਦੂਰ ਧਰਨਾ ਦਿੱਤੇ ਜਾਂਦੇ ਆ ਪੁਲਿਸ ਤੋਂ ਕਟਵਾ ਦਿੱਤੇ ਜਾਂਦੇ ਆ। ਇੱਕ ਐਸਐਚਓ ਦੀ ਵੀਡੀਓ ਦਿਖਾਈ ਜਾਂਦੇ ਆ, ਉਹ ਤੇ ਅੱਗ ਪੈ ਗਈ, ਪੈਟਰੋਲ ਪੈ ਗਿਆ। ਉਹ ਜਿਹੜੇ ਇੰਨੇ ਲੋਕ ਤਪੇ ਵੇ, ਜਿਨ੍ਹਾਂ ਤੁਸੀਂ ਆਗੂ ਚੱਕ ਚੱਕ ਕੇ ਜੇਲ੍ਹਾਂ 'ਚ ਸਿੱਟ ਤੇ, ਜਿਨ੍ਹਾਂ ਨੂੰ ਤੁਸੀਂ ਛੱਲੀਆਂ ਵਾਂਗ ਕੁੱਟਿਆ ਕੱਲ, ਉਹ ਕੋਈ ਬੰਦੇ ਹੀ ਨਹੀਂ। ਹੁਣ ਜੇ ਅਸੀਂ ਕਹਿ ਰਹੇ ਹਾਂ ਕਿ ਸਾਡੇ ਨੌਜਵਾਨੀ ਬਾਹਰ ਜਾ ਰਹੀ ਹੈ, ਤਾਂ ਜਿਹੜੇ ਕੱਲ ਕੁੱਟੇ ਗਏ ਆ ਉੱਥੇ, ਉਹ ਵੀ ਤਾਂ ਸਾਡੀ ਨੌਜਵਾਨੀ ਹੈ। ਡਰਾਈਵਰਾਂ ਦੀ ਦੁਰਦਸ਼ਾ ਹੁੰਦੀ ਹੈ, ਕੰਡਕਟਰਾਂ ਦੀ ਵੀ ਦੁਰਦਸ਼ਾ ਹੁੰਦੀ ਹੈ। ਜਦੋਂ ਤਨਖਾਹ ਹੁਣ ਇਹ ਜਿਹੜੀ ਇਹ ਤਨਖਾਹ ਪ੍ਰੋਪਰ ਮਿਲਦੀ ਨਹੀਂ, ਕੰਮ ਉਹਨਾਂ ਤੋਂ ਪਸ਼ੂਆਂ ਵਾਂਗੂ ਲਿਆ ਜਾਂਦਾ। ਲਾਲਜੀਤ ਭੁੱਲਰ ਦਾ ਪਿਛਲੀ ਵਾਰ ਬਿਆਨ ਸੀ ਕਿ ਲੋਕਾਂ ਨੂੰ ਖੱਜਲ ਖੁਆਰ ਨਹੀਂ ਹੋਣ ਦਿਆਂਗੇ। ਜਦੋਂ ਚੱਕ ਕੇ ਸਾਰੀਆਂ ਬੱਸਾਂ ਤੁਹਾਡੀਆਂ ਰੈਲੀ ਤੇ ਜਾ ਵੜਦੀਆਂ, ਕਦੇ ਤੁਸੀਂ ਡੇਰਾ ਬਾਬਾ ਨਾਨਕ ਬੁਲਾ ਲੈਂਦੇ ਹੋ, ਕਦੇ ਤੁਸੀਂ ਬੁਲਾ ਲੈਂਦੇ ਹੋ ਗੁਰੂ ਤੇਗ ਬਹਾਦਰ ਦੇ ਦਿਹਾੜੇ ਤੇ, ਉਦੋਂ ਲੋਕ ਖੱਜਲ ਖੁਆਰ ਨਹੀਂ ਹੁੰਦੇ। ਨਾ ਉਹ ਔਰਤਾਂ ਦੋਸ਼ੀ ਹੈ ਜਿਹੜੀਆਂ ਸਾਈਡ ਤੇ ਖੜੀਆਂ, ਜਿਹੜੀਆਂ ਬੱਸ ਮੁਫਤ ਬੱਸ ਸਫ਼ਰ ਕਰਦੀਆਂ, ਨਾ ਉਹ ਕੰਡਕਟਰ ਤੇ ਡਰਾਈਵਰ ਦੋਸ਼ੀ ਹੈ ਜਿਹੜੀ ਇਹ ਗੱਲ ਦੇ। ਅਸਲ ਦੋਸ਼ੀ ਸਰਕਾਰ ਹੈ। ਇਹੀ ਗੱਲ ਇਹਨਾਂ ਦੋਨੇ ਵਰਗਾਂ ਨੂੰ ਸਮਝਣੀ ਪਊਗੀ। ਜਿਹੜੀਆਂ ਮਾਈਆਂ ਨੂੰ ਅੱਜ ਖੱਜਲ ਖੁਆਰੀ ਹੋਣੀ ਹੈ, ਉਹਨਾਂ ਨੂੰ ਵੀ ਇਹ ਸਮਝਣਾ ਪਊਗਾ ਕਿ ਸਾਡੇ ਬੱਚੇ ਆ ਇਹਨਾਂ ਦੇ ਵਿੱਚ।
ਬਹੁਤੇ ਲੋਕਾਂ ਨੂੰ ਇਹੀ ਲੱਗਦਾ ਕਿ ਜੇਕਰ ਅਸੀਂ ਸਰਕਾਰੀ ਬੱਸ ਦੇ ਵਿੱਚ ਬੈਠੇ ਹਾਂ ਤਾਂ ਉਹਦਾ ਡਰਾਈਵਰ ਅਤੇ ਕੰਡਕਟਰ ਸਰਕਾਰੀ ਹੋਣਗੇ, ਪਰ ਲੋਕਾਂ ਨੂੰ ਇਹ ਨਹੀਂ ਪਤਾ ਕਿ ਉਹ ਠੇਕੇ ਤੇ ਨੇ, ਅੱਠ ਦਸ ਹਜ਼ਾਰ ਤੇ ਲੱਗੇ ਹੋਏ ਨੇ।
ਬਿਲਕੁਲ ਇਹ ਲੋਕਾਂ ਨੂੰ ਸਮਝਣਾ ਪਊਗਾ ਕਿ ਅੱਜ ਸਰਕਾਰੀ ਮਹਿਕਮਾ ਕੋਈ ਵੀ ਹੈ, ਇਕੱਲਾ ਕੰਡਕਟਰ ਡਰਾਈਵਰ ਨਹੀਂ, ਕੋਈ ਵੀ ਸਰਕਾਰੀ ਮਹਿਕਮਾ ਉਹਦਾ ਮੁਲਾਜ਼ਮ ਸਰਕਾਰੀ ਨਹੀਂ ਹੈ, ਸਾਰੇ ਠੇਕੇ ਤੇ ਹੈ। ਗੁਰਬਾਣੀ ਵੀ ਕਹਿੰਦੀ ਹੈ ਕਿ ਜਿਹੜਾ ਬੰਦਾ ਪੜੋਸੀ ਦੇ ਦੁੱਖ ਨੂੰ ਜਿਹੜਾ ਆਪਦਾ ਨਹੀਂ ਸਮਝਦਾ, ਉਹ ਬੰਦਾ ਨਹੀਂ ਹੈ। ਜੇ ਉਹ ਕਹਿੰਦੇ ਆ ਕਿ ਜੇ ਗੁਆਂਢੀ ਦੇ ਕੁਝ ਹੋਇਆ ਤਾਂ ਤੂੰ ਆਪਦੇ ਮੰਨ। ਗੁਰਬਾਣੀ ਸਾਨੂੰ ਇਹ ਕਹਿੰਦੀ ਹੈ ਜੇ ਗੁਆਂਢੀ ਦੇ ਕੁਝ ਹੋਇਆ ਤਾਂ ਤੂੰ ਵੀ ਆਪਦੇ ਮੰਨ। ਅਸੀਂ ਸਾਈਡ ਤੇ ਬਹਿ ਕੇ ਆਪਦੇ ਲੋਕਾਂ ਨੂੰ ਗਾਲਾਂ ਕੱਢੀ ਜਾਂਦੇ ਹਾਂ ਤੇ ਸਰਕਾਰ ਨੂੰ ਬਰੀ ਕਰ ਦਿੰਦੇ ਹਾਂ। ਕੱਲ ਪੁਲਿਸ ਨੇ ਉਸੇ ਕੁੱਟੇ ਰੱਜ ਕੇ, ਠੀਕ ਹੈ, ਬੱਸਾਂ ਤੋਂ ਲਾਹ ਲਾ ਥੱਲੇ ਸਿੱਟੇ, ਤੇ ਕਦੇ ਥੱਲੇ ਖੜੇ ਸਾਡੇ ਲੋਕ ਕੀ ਕਹਿਣਗੇ, ਪੁਲਿਸ ਤਾਂ ਦੀ ਡਿਊਟੀ ਕਰ ਰਹੀ ਹੈ। ਪੁਲਿਸ ਦੀ ਡਿਊਟੀ ਇਹ ਹੈ, ਸੱਟਾ ਚੱਲਦਾ ਪੁਲਿਸ ਦੇ, ਜੂਆ ਚੱਲਦਾ ਪੁਲਿਸ ਦੇ, ਸ਼ਰਾਬ ਨਕਲੀ ਵਿਕਦੀ ਹੈ ਪੁਲਿਸ ਦੀ ਸ਼ਹਿ ਤੇ, ਹਰ ਕੰਮ ਤਾਂ ਪੁਲਿਸ ਦੀ ਸ਼ਹਿ ਤੇ ਹੋ ਰਿਹਾ। ਫਿਰ ਅਸੀਂ ਕਹਿਣਾ ਕਿ ਪੁਲਿਸ ਲੋਕਾਂ ਲਈ ਹੈ। ਜਿੰਨੀਆਂ ਵੀ ਉਹ ਪ੍ਰਾਈਵੇਟ ਬੱਸਾਂ ਦੇ ਨਾਂ ਲੈਂਦੇ ਆ, ਜੁਝਾਰ, ਨਿਊ ਦੀਪ, ਵੀ ਇਹਨਾਂ ਦੇ ਉੱਤੇ ਤੁਸੀਂ ਸਰਕਾਰੀ ਬੱਸਾਂ ਦੇ ਬੋਰਡ ਦੇਖੋਗੇ, ਟਰਾਂਸਪੋਰਟ ਮਾਫੀਆ ਨੂੰ ਮੈਂ ਖੂੰਜੇ ਲਾ ਦੇਣਾ। ਆਹ ਸਰਕਾਰ ਆਈ ਦੇ ਵਿੱਚ ਮੈਨੂੰ ਤੁਸੀਂ ਕਿਸੇ ਇੱਕ ਵੀ ਟਰਾਂਸਪੋਰਟ ਕੰਪਨੀ ਨੂੰ ਖੂੰਜੇ ਲੱਗਿਆ ਦਿਖਾ ਦਿਓ।
ਕੱਲ PRTC ਅਤੇ ਪੰਜਾਬ ਰੋਡਵੇਜ਼ ਦੇ ਮੁਲਾਜ਼ਮਾਂ ਦੇ ਵੱਲੋਂ ਹੜਤਾਲ ਕੀਤੀ ਗਈ। ਉਹਦਾ ਕਾਰਨ ਸੀ ਕਿ ਉਹਨਾਂ ਦੇ ਆਗੂਆਂ ਅਤੇ ਪ੍ਰਧਾਨਾਂ ਨੂੰ ਘਰਾਂ ਵਿੱਚੋਂ ਗ੍ਰਿਫਤਾਰ ਕਰ ਲਿਆ ਜਾਂ ਘਰਾਂ ਵਿੱਚ ਨਜ਼ਰਬੰਦ ਕਰ ਲਿਆ ਗਿਆ। ਉਹਨਾਂ ਦਾ ਕਾਰਨ ਸੀ ਕਿ ਕੱਲ ਕਿਲੋਮੀਟਰ ਸਕੀਮ ਦੇ ਅਧੀਨ ਜਿਹੜੇ ਟੈਂਡਰ ਨੇ ਉਹ ਖੁੱਲ੍ਹਣੇ ਸੀ, ਤਾਂ ਉਸ ਦੇ ਵਿਰੋਧ ਦੇ ਵਿੱਚ ਉਹਨਾਂ ਨੇ ਆਪਣਾ ਪ੍ਰਦਰਸ਼ਨ ਕਰਨਾ ਸੀ। ਪਰ ਪਹਿਲਾਂ ਹੀ ਸਰਕਾਰ ਅਤੇ ਪੁਲਿਸ ਦੀ ਜੋ ਕਹਿਰ ਉਹਨਾਂ ਉੱਤੇ ਬਰਸਾਇਆ ਗਿਆ ਤੇ ਨਾਲ ਹੀ ਲੋਕਾਂ ਦੇ ਵਿੱਚ ਇਹ ਗੱਲ ਚੱਲ ਰਹੀ ਹੈ ਕਿ ਜਿਹੜੇ ਆਮ ਲੋਕ ਨੇ ਉਹ ਪਰੇਸ਼ਾਨ ਹੋ ਰਹੇ ਨੇ ਇਹਨਾਂ PRTC ਦੇ ਮੁਲਾਜ਼ਮਾਂ ਦੇ ਕਰਕੇ। ਤਾਂ ਇਹ ਸਾਰੇ ਵਿਸ਼ੇ ਤੇ ਗੱਲਬਾਤ ਕਰਾਂਗੇ ਕਿ ਪੂਰਾ ਮਾਮਲਾ ਕੀ ਹੈ ਤੇ ਇਸ ਮਾਮਲੇ ਨੂੰ ਹੁਣ ਅੱਗੇ ਦੇਖਿਆ ਕਿਵੇਂ ਜਾਵੇਗਾ। ਗੱਲਬਾਤ ਇਸੇ ਮੁੱਦੇ ਤੇ ਰਹੇਗੀ। ਸਭ ਤੋਂ ਪਹਿਲਾਂ ਜਿਵੇਂ ਆਪਾਂ ਕੀਤੀ ਗੱਲ ਕਿ ਕੱਲ ਮੁਲਾਜ਼ਮਾਂ ਨੂੰ ਉਹਨਾਂ ਨਾਲ ਪ੍ਰਦਰਸ਼ਨ ਕਰਨਾ ਸੀ, ਕਹਿੰਦੇ ਕਿ ਸ਼ਾਂਤਮਈ ਸਿਰਫ ਦੋ ਘੰਟਿਆਂ ਦਾ, ਪਰ ਪਹਿਲਾਂ ਉਹਨਾਂ ਦੇ ਆਗੂ ਨੂੰ ਘਰੋਂ ਚੱਕ ਲਿਆ ਗਿਆ, ਘਰੇ ਨਜ਼ਰਬੰਦ ਕਰ ਲਿਆ ਗਿਆ, ਮਤਲਬ ਪੁਲਿਸ ਦਾ ਕਹਿਰ ਚੰਗੀ ਤਰ੍ਹਾਂ ਬਰਸਾਇਆ, ਕੁੱਟੇ ਵੀ ਗਏ ਨੇ ਮੁਲਾਜ਼ਮ ਉਹਨਾਂ ਦੇ। ਉਹ ਸਾਰੇ ਕਿਸੇ ਨੂੰ ਕਿਵੇਂ ਦੇਖਦੇ ਹੋ?
ਦੇਖੋ ਮੁਮਤਾਜ ਜੀ, ਜਿਹੜਾ ਲੰਮੇ ਸਮੇਂ ਤੋਂ ਹੀ ਪੰਜਾਬ 'ਚ ਇਹ ਗੱਲ ਦੀ ਚਰਚਾ ਚੱਲ ਰਹੀ ਹੈ, ਜਿਹਨੂੰ ਲੈ ਕੇ ਵੱਖ-ਵੱਖ ਪ੍ਰਦਰਸ਼ਨ ਵੀ ਹੋਇਆ ਕਿ ਪੰਜਾਬ ਪੁਲਿਸ ਸਟੇਟ ਵਾਲੇ ਪਾਸੇ ਨੂੰ ਜਾ ਰਿਹਾ ਹੈ। ਪੰਜਾਬ 'ਚ ਹਰ ਅੰਦੋਲਨ ਨੂੰ ਦਬਾਉਣ ਦੇ ਲਈ ਪੁਲਿਸ ਹੈ, ਹਰ ਆਵਾਜ਼ ਨੂੰ ਦਬਾ ਬੰਦ ਕਰਨ ਦੇ ਲਈ ਪੁਲਿਸ ਹੈ। ਇਸੇ ਪੁਲਿਸ ਇਹ ਪੁਲਿਸ ਤੋਂ ਹੀ ਕਿਸਾਨ ਕਟਵਾਏ ਗਏ, ਧਰਨੇ ਚੁਕਵਾਏ ਗਏ, ਉਹਨਾਂ ਦੇ ਮੋਰਚੇ ਪਟਾਏ ਗਏ। ਇਸੇ ਪੁਲਿਸ ਨੇ ਕਰਨਲ ਕੁੱਟਿਆ, ਇਸੇ ਪੁਲਿਸ ਨੇ ਕਸਟਡੀ ਦੇ ਵਿੱਚ ਬੰਦੇ ਮਾਰੇ। ਲਗਾਤਾਰ ਪੁਲਿਸ ਰਾਜ, ਮਤਲਬ ਇਹ ਨਹੀਂ ਕਹਿੰਦਾ ਕਿ ਸਾਰੇ ਪੁਲਿਸ ਹੀ ਮਾੜੀ ਹੈ, ਪਰ ਸਰਕਾਰ ਪੁਲਿਸ ਦੇ ਸਿਰ ਦੇ ਉੱਤੇ ਰਾਜ ਕਰਨਾ ਚਾਹੁੰਦੀ ਹੈ ਪੰਜਾਬ 'ਚ, ਜਿਹਦੇ ਕਰਕੇ ਇਹ ਪੁਲਿਸ ਰਾਜ ਬਣ ਗਿਆ ਹੋਇਆ। ਤੇ ਹਰ ਇੱਕ ਮਸਲੇ ਦਾ ਹੱਲ ਕੀ ਹੈ? ਪੁਲਿਸ। ਨਾ ਕਿਸੇ ਨਾਲ ਗੱਲ ਕਰਨੀ ਹੈ, ਨਾ ਬਾਤ ਕਰਨੀ ਹੈ। ਜੇ ਕੋਈ ਬੇਰੁਜ਼ਗਾਰ ਧਰਨਾ ਦਿੰਦਾ ਪੁਲਿਸ, ਜੇ ਕੋਈ ਕਿਸਾਨ ਧਰਨਾ ਦਿੰਦਾ ਪੁਲਿਸ ਤੋਂ ਕਟਵਾ ਦਿੰਦੇ ਆ, ਜੇ ਕੋਈ ਕੋਈ ਕਿਸੇ ਵੀ ਕਿਸਮ ਦਾ ਕੋਈ ਵਿਦਿਆਰਥੀ ਧਰਨਾ ਦਿੰਦੇ ਆ ਉਹ ਪੁਲਿਸ ਤੋਂ ਕਟਵਾ ਤੇ, ਮਜ਼ਦੂਰ ਧਰਨਾ ਦਿੱਤੇ ਜਾਂਦੇ ਆ ਪੁਲਿਸ ਤੋਂ ਕਟਵਾ ਦਿੱਤੇ ਜਾਂਦੇ ਆ। ਹਰ ਮਸਲੇ ਦਾ ਹੱਲ ਸਰਕਾਰ ਨੇ ਲੱਭ ਲਿਆ ਕਿ ਪੁਲਿਸ ਤੋਂ ਚੁਕਵਾਓ, ਕਟਵਾਓ ਤੇ ਅੰਦਰ ਦੇ ਦਿਓ। ਕੱਲ੍ਹ ਜਿਸ ਤਰੀਕੇ ਨਾਲ ਹੜਤਾਲ ਸੀ ਉਹਨਾਂ ਦੀ, ਉਹ ਕੋਈ ਬਾਹਲੀ ਵੱਡੀ ਹੜਤਾਲ ਨਹੀਂ ਸੀ। ਆਏ ਵਾਰੀ ਕੀ ਹੁੰਦਾ ਕਿ ਜਦੋਂ ਸਰਕਾਰ ਕਿਲੋਮੀਟਰ ਸਕੀਮ ਦੇ ਟੈਂਡਰ ਕੱਢਦੀ ਹੈ, ਪਹਿਲਾਂ ਤਾਂ ਲੋਕਾਂ ਨੂੰ ਇਹ ਕਿਲੋਮੀਟਰ ਸਕੀਮ ਸਮਝਣੀ ਪਵੇਗੀ। ਇਹ ਇਹ ਵੀ ਨਹੀਂ ਕਹਿੰਦੇ ਕਿ ਅੱਜ ਦੀ ਸਰਕਾਰ ਦੀ ਹੈ, ਪਹਿਲਾਂ ਵਾਲੀਆਂ ਸਰਕਾਰਾਂ 'ਚ ਵੀ ਇਹ ਸਕੀਮ ਰਹੀ ਹੈ, ਪਰ ਇਹ ਸਰਕਾਰ ਇਹ ਕਹਿ ਕੇ ਆਈ ਸੀ, ਜਿਹੜਾ ਉਹਨਾਂ ਨੂੰ ਵੀ ਵੱਧ ਗੁੱਸਾ ਹੈ, ਕਿ ਅਸੀਂ ਸਰਕਾਰੀ ਬੱਸਾਂ ਵਧਾਵਾਂਗੇ। ਇਹ ਭਗਵੰਤ ਸਿੰਘ ਮਾਨ ਦੀਆਂ ਸਪੀਚਾਂ ਅੱਜ ਵੀ ਸੁਣ ਲਿਓ, ਉਹ ਇਹ ਕਹਿੰਦੇ ਹੁੰਦੇ ਸੀ ਕਿ ਜਿਹੜੀਆਂ ਵੱਡੀਆਂ ਵੱਡੀਆਂ ਔਰਬਿਟ ਵਰਗੀਆਂ ਬੱਸਾਂ ਹੈ, ਜਿਹੜੀਆਂ ਰਾਜਧਾਨੀ ਵਰਗੀਆਂ ਜਾਂ ਜਿੰਨੀਆਂ ਵੀ ਉਹ ਪ੍ਰਾਈਵੇਟ ਬੱਸਾਂ ਦੇ ਨਾਂ ਲੈਂਦੇ ਆ, ਜੁਝਾਰ, ਨਿਊ ਦੀਪ, ਵੀ ਇਹਨਾਂ ਦੇ ਉੱਤੇ ਤੁਸੀਂ ਸਰਕਾਰੀ ਬੱਸਾਂ ਦੇ ਬੋਰਡ ਦੇਖੋਗੇ, ਟਰਾਂਸਪੋਰਟ ਮਾਫੀਆ ਨੂੰ ਮੈਂ ਖੂੰਜੇ ਲਾ ਦੇਣਾ। ਆਹ ਸਰਕਾਰ ਆਈ ਦੇ ਵਿੱਚ ਮੈਨੂੰ ਤੁਸੀਂ ਕਿਸੇ ਇੱਕ ਵੀ ਟਰਾਂਸਪੋਰਟ ਕੰਪਨੀ ਨੂੰ ਖੂੰਜੇ ਲੱਗਿਆ ਦਿਖਾ ਦਿਓ, ਠੀਕ ਹੈ। ਉਹ ਖੂੰਜੇ ਤਾਂ ਲੱਗਣ ਦੀ ਬਜਾਏ ਉਹ ਵੱਧ ਫੁੱਲ ਰਹੇ ਨੇ ਤੇ ਜਿਹੜੀ ਸਰਕਾਰੀ ਟਰਾਂਸਪੋਰਟ ਹੈ ਉਹ ਦਿਨ ਬ ਦਿਨ ਡਾਊਨ ਹੁੰਦੀ ਜਾ ਰਹੀ ਹੈ। ਪਚਵੰਜਾ ਸੌ ਤੋਂ ਉੱਪਰ ਰੂਟ ਬਣਦੇ ਆ ਕਹਿੰਦੇ ਆ ਇਹਨਾਂ ਦੇ ਦੱਸਣ ਮੁਤਾਬਕ, ਅੱਜ ਇੱਕੀ ਬਾਈ ਸੌ ਬੱਸਾਂ ਸਾਰੀਆਂ ਟੋਟਲ ਰਹਿ ਗਈਆਂ, ਉਹਨਾਂ 'ਚ ਵੀ ਬਹੁਤੀਆਂ ਬੱਸਾਂ ਕੰਡਮ ਹੈ। ਉਹ ਸਾਰੇ ਕਾਸੇ ਦੇ ਬਾਵਜੂਦ ਸਰਕਾਰ ਨੇ ਨਵੀਆਂ ਬੱਸਾਂ ਇੱਧਰ ਤੱਕ ਹੀ ਪਾਉਣੀਆਂ ਸੀ, ਪ੍ਰਾਈਵੇਟ ਠੇਕੇਦਾਰਾਂ ਨੂੰ ਠੇਕਾ ਦੇ ਕੇ ਕਿਲੋਮੀਟਰ ਸਕੀਮ ਤਹਿਤ ਬੱਸ ਪਾਈ ਜਾ ਰਹੀ ਹੈ। ਜਿਵੇਂ ਕੱਲ੍ਹ ਵੀ ਦੱਸਿਆ ਕਿ ਬੱਸ ਉੱਪਰ PRTC ਤੇ ਪੰਜਾਬ ਰੋਡਵੇਜ਼ ਲਿਖਿਆ ਜ਼ਰੂਰ ਹੋਊਗਾ, ਪਰ ਉਹਦਾ ਮਾਲਕ ਕੋਈ ਪ੍ਰਾਈਵੇਟ ਬੰਦਾ ਹੋਊ, ਕੋਈ ਕੋਈ ਔਰਬਿਟ ਵਾਲਾ ਹੋਊ, ਕੋਈ ਨਿਊ ਦੀਪ ਵਾਲਾ ਹੋਊਗਾ, ਉਹਦਾ ਮਾਲਕ ਸਰਕਾਰ ਨਹੀਂ ਹੋਊਗੀ। ਤੇ ਜਿਹਦੇ ਤੇ ਕੱਲ੍ਹ ਇੱਕ ਜਿਹੜੀ ਜਥੇਬੰਦੀ ਨੇ ਵੀ ਖੁਲਾਸਾ ਕੀਤਾ ਕਿ ਜਿਵੇਂ ਬਾਕੀ ਪੰਜਾਬ ਦੇ ਸਾਧਨ ਦਿੱਲੀ ਨੂੰ ਲੁਟਾਏ ਜਾ ਰਹੇ ਹੈ, ਬਾਕੀ ਸਾਰੇ ਟੈਂਡਰ ਦਿੱਲੀ ਕੋਲੇ ਜਾ ਰਹੇ ਹੈ, ਉਸੇ ਤਰੀਕੇ ਦੇ ਨਾਲ ਜਿਹੜੀ ਕਿਲੋਮੀਟਰ ਸਕੀਮ ਦਾ ਟੈਂਡਰ ਵੀ ਉਹ ਦਿੱਲੀ ਦੀ ਕਿਸੇ ਕੰਪਨੀ ਨੂੰ, ਦਿੱਲੀ ਦੇ ਕਿਸੇ ਚਹੇਤੇ ਨੂੰ ਦਿੱਤਾ ਜਾ ਰਿਹਾ, ਜਿਹੜੀ ਸ਼ੰਕਾ ਉਹਨਾਂ ਦੇ ਮਨ ਵਿੱਚ ਵੀ ਹੈ। ਹੁਣ ਜਿਹੜੇ ਮੁਲਾਜ਼ਮ ਕੱਚੇ ਹੈ, ਉਹ ਵਿਚਾਰਾ ਕੋਈ ਦਸ ਹਜ਼ਾਰ ਤੇ, ਕੋਈ ਬਾਰਾਂ ਹਜ਼ਾਰ ਤੇ, ਕੋਈ ਅੱਠ ਹਜ਼ਾਰ ਤੇ, ਕੋਈ ਪੰਦਰਾਂ ਹਜ਼ਾਰ ਤੇ ਹੋਊਗਾ। ਉਹ ਸਾਰਾ ਸਾਰਾ ਦਿਨ ਭਕਾਈ ਕਰਦੇ ਆ, ਸਾਰਾ ਸਾਰਾ ਦਿਨ ਇਹ ਕੰਮ ਦੇ ਵਿੱਚ ਰੁੱਝੇ ਰਹਿੰਦੇ ਆ। ਕੋਈ ਡਰਾਈਵਰੀ ਸੌਖੀ ਕੰਮ ਨਹੀਂ, ਕੋਈ ਕੰਡਕਟਰੀ ਸੌਖੀ ਕੰਮ ਨਹੀਂ। ਡਰਾਈਵਰਾਂ ਦੇ ਹਾਲਾਤ ਤੁਸੀਂ ਦੇਖੋਗੇ ਨਾ, ਜਿਹੜੇ ਕੁਛ ਕਿਸੇ ਵੀ ਮਹਿਕਮੇ 'ਚ, ਚਾਹੇ ਟਰੱਕਾਂ ਦੇ ਡਰਾਈਵਰਾਂ ਦੇ ਵੀ ਦੇਖ ਲਓ ਜਾਂ ਇਹਨਾਂ ਬੱਸਾਂ ਦੇ ਡਰਾਈਵਰਾਂ ਦੇ, ਢਿੱਡ ਵੱਧ ਜਾਂਦੇ ਆ, ਸਰੀਰ 'ਤੇ ਕੋਈ ਕੰਟਰੋਲ ਨਹੀਂ ਰਹਿੰਦਾ, ਕੋਈ ਖੁਰਾਕ ਦਾ ਟਾਈਮ ਨਹੀਂ, ਕੋਈ ਖਾਣ ਦਾ ਟਾਈਮ ਨਹੀਂ, ਕੋਈ ਪੀਣ ਦਾ ਟਾਈਮ ਨਹੀਂ, ਕੋਈ ਉਹਨਾਂ ਦੀ ਕੋਈ ਉਹਨਾਂ ਤੋਂ ਆਪਦੀ ਸਿਹਤ ਵਾਲੇ ਪਾਸੇ ਧਿਆਨ ਨਹੀਂ ਦਿੱਤਾ ਜਾਂਦਾ, ਕਿਉਂਕਿ ਸਵੇਰ ਤੋਂ ਬਹਿੰਦਿਆਂ ਰਾਤ ਹੋ ਜਾਂਦੀ ਹੈ। ਸਾਰੀ ਦਿਨ ਇੱਕ ਹੀ ਸੀਟ 'ਤੇ ਬਹਿ ਕੇ ਕਿਸੇ ਬੰਦੇ ਨੇ ਕੱਢਣਾ ਹੋਵੇ, ਉਹੀ ਜਾਣਦਾ।
ਰਾਜਨੀਤਿਕ ਰੈਲੀਆਂ ਦੇ ਵਿੱਚ ਵੀ ਇਹਨਾਂ ਡਰਾਈਵਰਾਂ ਨੂੰ ਵਰਤਿਆ ਜਾਂਦਾ, ਬੱਸਾਂ ਇਹ ਲੈ ਕੇ ਜਾਂਦੇ ਆ ਸਿੱਧਾ।
ਮੈਂ ਉਹੀ ਕਹਿਣਾ ਵੀ ਇਹਨਾਂ ਦੀ ਡਰਾਈਵਰਾਂ ਦੀ ਦੁਰਦਸ਼ਾ ਹੁੰਦੀ ਹੈ, ਕੰਡਕਟਰਾਂ ਦੀ ਵੀ ਦੁਰਦਸ਼ਾ ਹੁੰਦੀ ਹੈ। ਜਦੋਂ ਤਨਖਾਹ ਹੁਣ ਇਹ ਜਿਹੜੀ ਇਹ ਤਨਖਾਹ ਪ੍ਰੋਪਰ ਮਿਲਦੀ ਨਹੀਂ, ਕੰਮ ਉਹਨਾਂ ਤੋਂ ਪਸ਼ੂਆਂ ਵਾਂਗੂ ਲਿਆ ਜਾਂਦਾ। ਤੇ ਉੱਪਰੋਂ ਜਿਹੜੀਆਂ ਜਿਹੜੀ ਤੁਸੀਂ ਰਾਜਨੀਤੀ ਲਈ ਉੱਧਰ ਵੀ ਗੱਲ ਆਉਣੀ ਹੈ, ਜਦੋਂ ਤਨਖਾਹ ਪ੍ਰੋਪਰ ਮਿਲੇ, ਸਾਰਾ ਕੁਝ ਮਿਲੇ, ਫਿਰ ਬੰਦਾ ਰੌਲਾ ਨਹੀਂ ਪਾਉਂਦਾ। ਅਸਲ 'ਚ ਇਹਨਾਂ ਨੂੰ ਇਹਨਾਂ ਮੁਲਾਜ਼ਮਾਂ ਨੂੰ ਪੱਕੇ ਕਰਨਾ ਚਾਹੀਦਾ ਸੀ। ਉਲਟਾ ਇਹ ਕਿਲੋਮੀਟਰ ਵਾਲੀਆਂ ਸਕੀਮਾਂ ਲਿਆ ਕੇ ਪੱਕੇ ਤੌਰ ਤੇ ਰੋਡਵੇਜ ਨੂੰ ਹੀ ਕੱਚੀ ਕਰਨ ਜਾ ਰਹੇ ਆ। ਮਤਲਬ ਗੁੱਸਾ ਇਹਨਾਂ ਨੂੰ ਉਹਨਾਂ ਤੇ ਇਹ ਸਰਕਾਰ ਤੇ ਇਸ ਕਰਕੇ ਆ ਕਿ ਇਹ ਸਰਕਾਰ ਕਹਿ ਕੇ ਆਈ ਸੀ ਕਿ ਅਸੀਂ ਰੋਡਵੇਜ ਵਧਾਵਾਂਗੇ, ਅਸੀਂ PRTC ਵਧਾਵਾਂਗੇ, ਪਰ ਉਲਟਾ ਕੀ ਹੋ ਰਿਹਾ? ਘਟ ਰਹੀ ਹੈ। ਉਲਟਾ ਇਹਨਾਂ ਦੀਆਂ ਰੈਲੀਆਂ 'ਚ ਜਾਣ ਲਈ ਤਾਂ PRTC ਤੇ ਰੋਡਵੇਜ ਹੈ। ਹੁਣ ਤੁਸੀਂ ਗੁਰੂ ਤੇਗ ਬਹਾਦਰ ਜੀ ਦਾ ਦਿਹਾੜਾ ਹੀ ਮਨਾਇਆ, ਸਾਰੀ ਟਰਾਂਸਪੋਰਟ ਉੱਥੇ ਸੀ। ਹੁਣ ਇਹ ਕਹਿ ਰਹੇ ਆ ਕਿ ਖੱਜਲ ਖੁਆਰ ਹੁੰਦੇ ਆ ਲੋਕ ਜੀ। ਲਾਲਜੀਤ ਭੁੱਲਰ ਦਾ ਪਿਛਲੀ ਵਾਰ ਬਿਆਨ ਸੀ ਕਿ ਲੋਕਾਂ ਨੂੰ ਖੱਜਲ ਖੁਆਰ ਨਹੀਂ ਹੋਣ ਦਿਆਂਗੇ। ਜਦੋਂ ਚੱਕ ਕੇ ਸਾਰੀਆਂ ਬੱਸਾਂ ਤੁਹਾਡੀਆਂ ਰੈਲੀ ਤੇ ਜਾ ਵੜਦੀਆਂ, ਕਦੇ ਤੁਸੀਂ ਡੇਰਾ ਬਾਬਾ ਨਾਨਕ ਬੁਲਾ ਲੈਂਦੇ ਹੋ, ਕਦੇ ਤੁਸੀਂ ਬੁਲਾ ਲੈਂਦੇ ਹੋ ਗੁਰੂ ਤੇਗ ਬਹਾਦਰ ਦੇ ਦਿਹਾੜੇ ਤੇ, ਉਦੋਂ ਲੋਕ ਖੱਜਲ ਖੁਆਰ ਨਹੀਂ ਹੁੰਦੇ? ਸਾਰੀਆਂ ਬੱਸਾਂ ਤੁਹਾਡੇ ਚੌਂਕੀ ਭਰਦੀਆਂ ਫਿਰਦੀਆਂ। ਹੁਣ ਵੀ ਜਦੋਂ ਕੱਲ੍ਹ ਤੱਕ ਵੀ ਅਨੰਦਪੁਰ ਸਾਹਿਬ ਬੱਸਾਂ ਸੀ, ਉਦੋਂ ਲੋਕ ਖੱਜਲ ਖੁਆਰ ਨਹੀਂ ਹੁੰਦੇ? ਅਸਲ ਦੇ ਵਿੱਚ ਲੋਕਾਂ ਨੂੰ ਵੀ ਇਹ ਸਮਝਣਾ ਪਊਗਾ ਕਿ ਇਹ ਖੱਜਲ ਖੁਆਰੀ ਦੀ ਵਜ੍ਹਾ ਸਰਕਾਰ ਹੈ, ਨਾ ਕਿ ਕੰਡਕਟਰ ਡਰਾਈਵਰ ਹੈ। ਅਸੀਂ ਸਾਡੀ ਇੱਕ ਸਾਡਾ ਇੱਕ ਹਮੇਸ਼ਾ ਹੀ ਰਹਿੰਦਾ, ਸਾਡੀ ਇੱਕ ਮਾਨਸਿਕਤਾ ਬਣਾਈ ਹੈ ਇਹਨਾਂ ਸਰਕਾਰਾਂ ਨੇ ਲੋਕਾਂ ਦੀ ਕਿ ਜਦੋਂ ਕੋਈ ਵਰਗ ਧਰਨਾ ਦੇ ਰਿਹਾ, ਕੋਈ ਕਿਸਾਨ ਔਖਾ ਸਰਕਾਰ ਤੋਂ ਸੜਕ ਤੇ ਆ ਕੇ ਬਹਿ ਗਿਆ, ਉਲਟਾ ਅਸੀਂ ਉਹ ਪੀੜਤ ਨੂੰ ਗਾਲਾਂ ਕੱਢਣ ਲੱਗ ਜਾਂਦੇ ਹਾਂ ਕਿ ਇਹ ਸੜਕ ਤੇ ਬੈਠਾ ਜੀ, ਇਹਨੇ ਵੇਖਦੇ ਨਹੀਂ, ਇਹ ਐਂ ਕਰਦੇ ਆ। ਇਹ ਨਹੀਂ ਦੇਖਦੇ ਕਿ ਉਹ ਸੜਕ ਤੇ ਕਿਉਂ ਬੈਠਾ। ਉਹ ਸੜਕ ਤੇ ਕਈ ਵਾਰ ਇਸ ਕਰਕੇ ਬੈਠਾ ਹੁੰਦਾ ਕਿ ਉਹਦਾ ਕੋਈ ਕਤਲ ਹੋ ਗਿਆ ਹੁੰਦਾ ਜਾਂ ਉਹਦੀ ਫਸਲ ਨਹੀਂ ਚੱਕੀ ਜਾ ਰਹੀ ਹੁੰਦੀ, ਮਜਬੂਰੀ ਬਸ ਸੜਕ ਤੇ ਆਉਂਦਾ। ਅਸੀਂ ਉਦੋਂ ਦੀ ਪੀੜ ਸਮਝ ਗਏ। ਹੁਣ ਜਿਹੜੇ ਕੰਡਕਟਰ ਡਰਾਈਵਰ ਹੈ, ਜੇ ਇਹ ਧਰਨੇ ਤੇ ਬੈਠੇ ਆ, ਜੇ ਇਹ ਪ੍ਰਦਰਸ਼ਨ ਕਰ ਰਹੇ ਆ, ਹੜਤਾਲ ਕਰ ਰਹੇ ਆ, ਇਹਨਾਂ ਦੇ ਦੁੱਖ ਦੀ ਵਜ੍ਹਾ ਸਮਝੋ। ਇਹਨਾਂ ਦੇ ਦੁੱਖ ਦੀ ਵਜ੍ਹਾ ਇਹ ਹੈ ਕਿ ਇਹਨਾਂ ਦੀਆਂ ਸਰਕਾਰ ਮੰਗਾਂ ਨਹੀਂ ਮੰਨ ਰਹੀ। ਇਹਨਾਂ ਦੀਆਂ ਮੰਗਾਂ ਉਹ ਜਾਇਜ਼ ਨੇ ਜਿਹਦੇ ਤਹਿਤ ਪੰਜਾਬ ਦਾ ਹੀ ਫਾਇਦਾ ਹੋਣਾ। ਇਹ ਮੰਗ ਕੋਈ ਆਪਣੀ ਨਹੀਂ ਮੰਗ ਰਹੇ, ਇਹ ਮੰਗ ਮੰਨ ਰਹੇ ਕਿ ਪੰਜਾਬ 'ਚ ਬੱਸਾਂ ਪੈਣ ਤਾਂ ਸਰਕਾਰੀ ਬੱਸਾਂ ਪੈਣ। ਹੁਣ ਜੇ ਸਰਕਾਰੀ ਬੱਸਾਂ ਪੈਣਗੀਆਂ ਤਾਂ ਉਹਦੇ ਤੇ ਕੰਡਕਟਰ ਡਰਾਈਵਰ ਵੀ ਤਾਂ ਸਰਕਾਰੀ ਹੋਊਗਾ। ਜੇ ਉਹ 'ਤੇ ਕੰਡਕਟਰ ਡਰਾਈਵਰ ਸਰਕਾਰੀ ਹੋਊਗਾ, ਜਿਹੜੇ ਅਸੀਂ ਪਾਸੇ ਬੈਠ ਕੇ ਮਾੜਾ ਚੰਗਾ ਬੋਲ ਰਹੇ ਹਾਂ, ਸਾਡਾ ਹੀ ਕੋਈ ਧੀ ਪੁੱਤ ਇਹ 'ਤੇ ਕੰਡਕਟਰ ਡਰਾਈਵਰ ਆਊਗਾ। ਹੁਣ ਜੇ ਅਸੀਂ ਕਹਿੰਦੇ ਹਾਂ ਕਿ ਸਾਡੇ ਨੌਜਵਾਨੀ ਬਾਹਰ ਜਾ ਰਹੀ ਹੈ, ਤਾਂ ਜਿਹੜੇ ਕੱਲ੍ਹ ਕੁੱਟੇ ਗਏ ਆ ਉੱਥੇ, ਉਹ ਵੀ ਤਾਂ ਸਾਡੀ ਨੌਜਵਾਨੀ ਹੈ, ਠੀਕ ਹੈ, ਉਹ ਆਪਦੇ ਰੁਜ਼ਗਾਰ ਲਈ ਲੜ ਰਹੇ ਆ ਨਾ। ਜੇ ਸਾਡੇ ਨੌਜਵਾਨਾਂ ਨੂੰ ਅਸੀਂ ਕਹਿੰਦੇ ਕਿ ਇੱਥੇ ਰੁਜ਼ਗਾਰ ਮਿਲੇ, ਤੇ ਉਹ ਬਾਹਰ ਕਿਉਂ ਜਾਣ? ਹੁਣ ਸਾਡੇ ਨੌਜਵਾਨ ਬਾਹਰ ਕਿਉਂ ਜਾਂਦੇ ਕਿ ਉਹ ਦਸ ਹਜ਼ਾਰ ਰੁਪਏ ਤੇ ਕਿਤੇ ਪ੍ਰਾਈਵੇਟ ਕੰਪਨੀ 'ਚ ਕੰਮ ਕਰਨਾ ਪੈਂਦਾ। ਉੱਥੇ ਜੇ ਸਰਕਾਰੀ ਮਹਿਕਮੇ ਪ੍ਰਫੁੱਲਤ ਹੋਣ, ਵਧਣ ਫੁੱਲਣ, ਤਾਂ ਸਾਡੇ ਨੌਜਵਾਨ ਇੱਥੇ ਹੀ ਕੰਮ ਕਰਨ, ਉਹਨਾਂ ਨੂੰ ਕੋਈ ਪੰਜਾਹ ਸੱਠ ਹਜ਼ਾਰ, ਕੋਈ ਲੱਖ ਰੁਪਏ ਤਨਖਾਹ ਮਿਲੇ ਤੇ ਪ੍ਰੋਪਰ ਉਹਨਾਂ ਦਾ ਰੁਜ਼ਗਾਰ ਮਿਲੇ।
ਬਹੁਤੇ ਲੋਕਾਂ ਨੂੰ ਇਹੀ ਲੱਗਦਾ ਕਿ ਜੇਕਰ ਅਸੀਂ ਸਰਕਾਰੀ ਬੱਸ ਦੇ ਵਿੱਚ ਬੈਠੇ ਹਾਂ ਤਾਂ ਉਹਦਾ ਡਰਾਈਵਰ ਅਤੇ ਕੰਡਕਟਰ ਸਰਕਾਰੀ ਹੋਣਗੇ, ਪਰ ਲੋਕਾਂ ਨੂੰ ਇਹ ਨਹੀਂ ਪਤਾ ਕਿ ਉਹ ਠੇਕੇ ਤੇ ਨੇ, ਅੱਠ ਦਸ ਹਜ਼ਾਰ ਤੇ ਲੱਗੇ ਹੋਏ ਨੇ।
ਬਿਲਕੁਲ ਇਹ ਲੋਕਾਂ ਨੂੰ ਸਮਝਣਾ ਪਊਗਾ ਕਿ ਅੱਜ ਸਰਕਾਰੀ ਮਹਿਕਮਾ ਕੋਈ ਵੀ ਹੈ, ਇਕੱਲਾ ਕੰਡਕਟਰ ਡਰਾਈਵਰ ਨਹੀਂ, ਕੋਈ ਵੀ ਸਰਕਾਰੀ ਮਹਿਕਮਾ, ਉਹਦਾ ਮੁਲਾਜ਼ਮ ਸਰਕਾਰੀ ਨਹੀਂ ਹੈ, ਸਾਰੇ ਠੇਕੇ ਤੇ ਹੈ। ਅਸੀਂ ਕਹਿ ਦਿੰਦੇ ਹਾਂ ਕਿ ਜੀ ਅਸੀਂ ਕਿਸੇ ਹਸਪਤਾਲ ਜਾਂਦੇ ਹਾਂ, ਯਾਰ ਹਸਪਤਾਲ ਗਏ ਸੀ, ਦਵਾਈ ਤਾਂ ਕੀ ਦੇਣੀ ਸੀ, ਮੁਲਾਜ਼ਮ ਤਾਂ ਸਟ੍ਰਾਈਕ ਤੇ ਬੈਠੇ ਹੈ। ਅਸੀਂ ਇਹ ਇੰਨੀਆਂ ਇੰਨੀਆਂ ਤਨਖਾਹਾਂ ਲੈਂਦੇ ਆ, ਅਸੀਂ ਆਮ ਹੀ ਬੋਲਦੇ ਆ ਨਾ, ਇੰਨੀਆਂ ਇੰਨੀਆਂ ਤਨਖਾਹਾਂ ਲੈਣ ਦੇ ਬਾਵਜੂਦ ਵੀ ਇਹ ਸਟ੍ਰਾਈਕ ਤੇ ਬਹਿ ਜਾਂਦੇ ਆ। ਅਸੀਂ ਕਦੇ ਉਹਨਾਂ ਨੂੰ ਜਾ ਕੇ ਪੁੱਛਿਆ ਕਿ ਤੂੰ ਸਟ੍ਰਾਈਕ ਤੇ ਕਿਉਂ ਬੈਠੇ ਆ? ਉਹ ਕਈ ਵਾਰ ਇਹ ਹੁੰਦਾ ਕਿ ਅੱਠ ਅੱਠ ਹਜ਼ਾਰ ਰੁਪਇਆ ਤਨਖਾਹ ਹੁੰਦੀ ਆ, ਉਹ ਮਿਲੀ ਵੀ ਨਹੀਂ ਹੁੰਦੀ, ਉਹ ਮਜਬੂਰੀ ਬਸ ਸਟ੍ਰਾਈਕ ਤੇ। ਤੁਸੀਂ ਦੇਖ ਲਓ ਫਰੀਦਕੋਟ ਦੇ ਹਸਪਤਾਲ ਦੀ ਵੀ ਦੇਖਿਆ ਕਿ ਅੱਠ ਅੱਠ ਹਜ਼ਾਰ ਰੁਪਇਆ ਤਨਖਾਹ ਉਹ ਮਿਲਦੀ ਨਹੀਂ, ਛੇ ਛੇ ਮਹੀਨੇ ਮਿਲਦੀ ਨਹੀਂ, ਤੇ ਉਹ ਬੰਦਾ ਰੋਣ ਦਾ ਕਿੱਧਰ ਜਾਊਗਾ, ਉਹ ਧਰਨਾ ਨਾ ਦੇਊਗਾ ਤਾਂ ਕਿੱਧਰ ਜਾਊਗਾ?
ਛੇ ਛੇ ਮਹੀਨੇ ਮਿਲਦੀ।
ਅਸੀਂ ਇਹ ਸਮਝ ਗਏ, ਕਿਉਂਕਿ ਜਿਹੜੀ ਗੱਲ ਹੈ ਕਿ ਗੁਰਬਾਣੀ ਵੀ ਕਹਿੰਦੀ ਹੈ ਕਿ ਜਿਹੜਾ ਬੰਦਾ ਪੜੋਸੀ ਦੇ ਦੁੱਖ ਨੂੰ ਜਿਹੜਾ ਆਪਦਾ ਨਹੀਂ ਸਮਝਦਾ, ਉਹ ਬੰਦਾ ਨਹੀਂ ਹੈ। ਜੇ ਉਹ ਕਹਿੰਦੇ ਆ ਕਿ ਜੇ ਗੁਆਂਢੀ ਦੇ ਕੁਝ ਹੋਇਆ ਤਾਂ ਤੂੰ ਆਪਦੇ ਮੰਨ, ਗੁਰਬਾਣੀ ਸਾਨੂੰ ਇਹ ਕਹਿੰਦੀ ਹੈ ਜੇ ਗੁਆਂਢੀ ਦੇ ਕੁਝ ਹੋਇਆ ਤਾਂ ਤੂੰ ਵੀ ਆਪਦੇ ਮੰਨ। ਤਾਂ ਅਸੀਂ ਜਦੋਂ ਕਿਤੇ ਕੋਈ ਹੁਣ ਜਿਵੇਂ ਇਹ ਸਟ੍ਰਾਈਕ ਤੇ ਹੈ ਕੋਈ, ਜੇ ਜੇ ਕਹਿ ਲਈਏ ਕਿ ਕੋਈ ਹਸਪਤਾਲ ਦੇ ਮੁਲਾਜ਼ਮ ਸਟ੍ਰਾਈਕ ਤੇ ਜਾਂਦੇ ਆ, ਕੋਈ ਕਿਸੇ ਦੇ, ਉਹਨਾਂ ਦੀ ਗੱਲ ਸਮਝੀਏ, ਉਹਨਾਂ ਦੀ ਗੱਲ ਨੂੰ ਆਪਣੀ ਗੱਲ ਮੰਨੀਏ, ਫਿਰ ਸਾਨੂੰ ਪਤਾ ਲੱਗੂਗਾ। ਅਸੀਂ ਸਾਈਡ ਤੇ ਬਹਿ ਕੇ ਆਪਦੇ ਲੋਕਾਂ ਨੂੰ ਗਾਲਾਂ ਕੱਢੀ ਜਾਂਦੇ ਹਾਂ ਤੇ ਸਰਕਾਰ ਨੂੰ ਬਰੀ ਕਰ ਦਿੰਦੇ ਹਾਂ। ਅਸੀਂ ਹੁਣ ਇੱਥੇ ਕੀ ਕਿਹਾ, ਕੱਲ੍ਹ ਪੁਲਿਸ ਨੇ ਉਸੇ ਕੁੱਟੇ ਰੱਜ ਕੇ, ਠੀਕ ਹੈ, ਬੱਸਾਂ ਤੋਂ ਲਾਹ ਲਾ ਥੱਲੇ ਸਿੱਟੇ, ਤੇ ਕਦੇ ਥੱਲੇ ਖੜੇ ਸਾਡੇ ਲੋਕ ਕੀ ਕਹਿਣਗੇ, ਪੁਲਿਸ ਤਾਂ ਆਪਦੀ ਡਿਊਟੀ ਕਰ ਰਹੀ ਹੈ। ਪੁਲਿਸ ਦੀ ਡਿਊਟੀ ਇਹ ਹੈ? ਪੁਲਿਸ ਦੀ ਡਿਊਟੀ ਹੈ ਚਿੱਟਾ ਵਿਕਣ ਤੋਂ ਰੋਕਣਾ, ਪੁਲਿਸ ਦੀ ਡਿਊਟੀ ਹੈ ਚੋਰੀਆਂ ਹੋਣ ਤੋਂ ਰੋਕਣੀਆਂ, ਪੁਲਿਸ ਦੀ ਡਿਊਟੀ ਹੈਗੀ ਰੇਪ ਹੋਣ ਤੋਂ ਰੋਕਣੇ, ਪੁਲਿਸ ਦੀ ਡਿਊਟੀ ਹੈ ਸਹੀ ਤਰੀਕੇ ਨਾਲ ਕੰਮ ਕਰਨਾ। ਪੁਲਿਸ ਦੀ ਡਿਊਟੀ ਮੁਲਾਜ਼ਮ ਕੁੱਟਣੀ ਹੈ? ਇਹ ਹੈ ਪੁਲਿਸ ਦੀ ਡਿਊਟੀ? ਇਹ ਕੌਣ ਕਹਿੰਦਾ? ਕਿਸਾਨ ਕੁੱਟ ਲਏ ਬਾਰਡਰਾਂ ਦੇ ਉੱਤੋਂ ਧਮਕੀਆਂ ਦੇ ਦੇ ਕੇ ਉਦੋਂ ਮਨਦੀਪ ਸਿੰਘ ਸੰਧੂ ਵਰਗਿਆਂ ਨੇ, ਉਹ ਉਹ ਪੁਲਿਸ ਦੀ ਡਿਊਟੀ ਹੈ। ਅਸਲ ਦੇ ਵਿੱਚ ਲੋਕਾਂ ਨੂੰ ਪੁਲਿਸ ਬਾਰੇ ਵੀ ਜਿਹੜੇ ਕਲੀਅਰ ਹੋਣਾ ਪਊਗਾ ਕਿ ਪੁਲਿਸ ਲੋਕਾਂ ਦੀ ਸਹਾਇਤਾ ਲਈ ਨਹੀਂ ਹੁੰਦੀ, ਇਹ ਕਲੀਅਰ ਮੰਨਣਾ ਪਊਗਾ, ਕਿਉਂਕਿ ਲੋਕਾਂ ਨੂੰ ਪੁਲਿਸ ਬਾਰੇ ਕਲੀਅਰਟੀ ਹੈ ਨਹੀਂ। ਸਮੱਸਿਆ ਅੱਜ ਤੱਕ ਮੈਨੂੰ ਇਹ ਦੱਸੋ ਕਿ ਪੁਲਿਸ ਲੋਕਾਂ ਦੀ ਮਦਦ ਲਈ ਕਿੱਥੇ ਹੈ? ਅਸੀਂ ਆਮ ਹੀ ਕਹਿੰਦੇ ਨਾ ਕਿ ਚਿੱਟਾ ਕਿਹਦੀ ਸ਼ਹਿ ਤੇ ਵਿਕਦਾ? ਪੁਲਿਸ ਦੀ। ਚੋਰੀਆਂ ਕਿਹਦੀ ਸ਼ਹਿ ਤੇ ਹੁੰਦੀਆਂ? ਪੁਲਿਸ ਦੀ ਸ਼ਹਿ ਤੇ। ਜਿਹੜਾ ਵੀ ਸਮਾਜ 'ਚ ਕ੍ਰਾਈਮ ਦਾ ਸੱਟਾ ਚੱਲਦਾ ਪੁਲਿਸ ਦੇ, ਜੂਆ ਚੱਲਦਾ ਪੁਲਿਸ ਦੇ, ਸ਼ਰਾਬ ਨਕਲੀ ਵਿਕਦੀ ਹੈ ਪੁਲਿਸ ਦੀ ਸ਼ਹਿ ਤੇ, ਹਰ ਕੰਮ ਤਾਂ ਪੁਲਿਸ ਦੀ ਸ਼ਹਿ ਤੇ ਹੋ ਰਿਹਾ। ਫਿਰ ਅਸੀਂ ਕਹਿੰਦੇ ਕਿ ਪੁਲਿਸ ਲੋਕਾਂ ਲਈ ਹੈ। ਅਸਲ 'ਚ ਪੁਲਿਸ ਲੋਕਾਂ ਲਈ ਨਹੀਂ ਹੁੰਦੀ, ਪੁਲਿਸ ਰਾਜ ਕਰ ਰਹੀ ਜਿਹੜੀ ਜਮਾਤ ਹੈ ਉਹਦੇ ਲਈ ਉਹਦੀ ਹੱਥ ਠੋਕੀ ਹੁੰਦੀ ਹੈ, ਜਿਹੜੇ ਲੋਕ ਵਿਰੋਧ ਕਰਦੇ ਉਹਨਾਂ ਨੂੰ ਕੁੱਟਣ ਲਈ ਹੁੰਦੀ ਹੈ, ਤੇ ਉਹੀ ਗੱਲ ਰੋਲ ਪੁਲਿਸ ਨੇ ਉੱਥੇ ਅਦਾ ਕੀਤਾ। ਠੀਕ ਹੈ, ਇੱਕ ਐਸ ਐਚ ਓ ਦੀ ਵੀਡੀਓ ਦਿਖਾਈ ਜਾਂਦੇ ਆ, ਉਹ ਤੇ ਅੱਗ ਪੈ ਗਈ, ਪੈਟਰੋਲ ਪੈ ਗਿਆ। ਉਹ ਜਿਹੜੇ ਇੰਨੇ ਲੋਕ ਤਪੇ ਵੇ, ਜਿਨ੍ਹਾਂ ਤੁਸੀਂ ਆਗੂ ਚੱਕ ਚੱਕ ਕੇ ਜੇਲ੍ਹਾਂ 'ਚ ਸਿੱਟ ਤੇ, ਜਿਨ੍ਹਾਂ ਨੂੰ ਤੁਸੀਂ ਛੱਲੀਆਂ ਵਾਂਗ ਕੁੱਟਿਆ ਕੱਲ੍ਹ, ਉਹ ਕੋਈ ਬੰਦੇ ਹੀ ਨਹੀਂ, ਉਹਨਾਂ ਦਾ ਕੋਈ ਵੱਸ ਹੀ ਨਹੀਂ। ਇਹ ਚੀਜ਼ਾਂ ਨੂੰ ਸਮਝਣ ਦੀ ਲੋੜ ਹੈ ਕਿ ਜਿਹੜਾ ਕੁਝ ਇੱਥੇ ਹੋ ਰਿਹਾ, ਜਿਹੜਾ ਵੀ ਕੱਲ੍ਹ ਸੰਘਰਸ਼ ਹੋਇਆ, ਜੋ ਵੀ ਕੁਝ ਹੋਇਆ, ਉਹ ਪੰਜਾਬ ਦੇ ਲਈ ਹੋਇਆ। ਠੀਕ ਹੈ, ਕੁਝ ਆਗੂਆਂ ਦੇ ਵਿੱਚ ਵੀ ਕਮੀਆਂ ਹੋਣਗੀਆਂ, ਉਹਨਾਂ ਦੇ ਆਗੂਆਂ 'ਚ ਵੀ ਕਮੀਆਂ ਹੋਣਗੀਆਂ, ਕੁਝ ਚੀਜ਼ਾਂ ਦੀਆਂ ਕਮੀਆਂ ਹੋਣਗੀਆਂ, ਪਰ ਉਹ ਕਮੀਆਂ ਨੂੰ ਪਾਸੇ ਰੱਖ ਕੇ ਜੇ ਸਮੁੱਚੇ ਰੂਪ 'ਚ ਸੋਚਿਆ ਜਾਵੇ ਤਾਂ ਉਹ ਲੜ ਕਿਹਦੇ ਰਹੀ ਸੀ ਲਏ ਹੈ ਕਿ ਪ੍ਰਾਈਵੇਟ ਬੱਸਾਂ ਜਿਹੜੀਆਂ ਸਰਕ ਪੀ ਆਰ ਟੀ 'ਚ ਪੈਣ ਜਾ ਰਹੀਆਂ ਕਿਲੋਮੀਟਰ ਸਕੀਮ ਅਧੀਨ, ਉਹ ਨਾ ਪੈਣ, ਸਰਕਾਰੀ ਬੱਸਾਂ ਆਉਣ। ਜੇ ਹੁਣ ਕੋਈ ਸਾਡੇ ਸਰਕਾਰੀ ਹਸਪਤਾਲਾਂ ਦਾ ਜਾਂ ਸਰਕਾਰੀ ਸਕੂਲਾਂ ਦਾ ਜਾਂ ਸਰਕਾਰੀ ਕਾਲਜਾਂ ਦਾ ਭੱਠਾ ਬਹਿੰਦਾ ਜਾ ਰਿਹਾ ਤਾਂ ਉਹਦਾ ਨੁਕਸਾਨ ਆਮ ਲੋਕਾਂ ਦਾ। ਸਰਕਾਰੀ ਹਸ ਜਿਹੜਾ ਤਕੜਾ ਬੰਦਾ ਉਹ ਤਾਂ ਪ੍ਰਾਈਵੇਟ ਹਸਪਤਾਲ 'ਚੋਂ ਇਲਾਜ ਕਰਾ ਲੂਗਾ, ਪਰ ਜਿਹੜਾ ਗਰੀਬ ਬੰਦਾ ਉਹਨੂੰ ਦਸ ਰੁਪਏ ਦੀ ਪਰਚੀ ਕੱਟ ਕੇ ਦਵਾਈ ਮਿਲ ਜਾਂਦੀ ਹੈ। ਤੇ ਜੇ ਉੱਥੇ ਡਾਕਟਰ ਹੀ ਹੈ ਨਹੀਂ, ਜੇ ਉੱਥੇ ਮੁਲਾਜ਼ਮ ਹੀ ਹੈ ਨਹੀਂ, ਉਹ ਕਿੱਧਰ ਜਾਊਗਾ? ਸੋ ਜਿਹੜੇ ਹੜਤਾਲਾਂ ਹੁੰਦੀਆਂ, ਜਿਹੜੇ ਮੁਲਾਜ਼ਮ ਪਿੱਟਦੇ ਆ, ਠੀਕ ਹੈ, ਕੁਝ ਗੱਲਾਂ ਦੇ ਵਿੱਚ ਕੋਈ ਬੰਦੇ ਗਲਤ ਹੋ ਸਕਦੇ ਆ, ਪਰ ਸਾਨੂੰ ਉਹਨਾਂ ਨੂੰ ਗਾਲਾਂ ਕੱਢਣ ਦੀ ਬਜਾਏ ਕਿਸੇ ਵੀ ਵਰਗ ਨੂੰ ਸਾਨੂੰ ਇਹ ਸੋਚਣਾ ਚਾਹੀਦਾ, ਉਹ 'ਤੇ ਚਿੰਤਨ ਕਰਨਾ ਚਾਹੀਦਾ ਕਿ ਇਹ ਜੇ ਲੜ ਰਹੇ ਆ ਤਾਂ ਇਹਨਾਂ ਦੀ ਲੜਾਈ ਵੀ ਜਾਇਜ਼ ਹੈ। ਜੇ ਕਿਸਾਨ ਦੀ ਫਸਲ ਨਹੀਂ ਚੱਕੀ ਜਾਂਦੀ, ਉਹ ਸੜਕ 'ਤੇ ਆਉਂਦਾ, ਉਹ ਲੜਦਾ ਹੈ, ਰੋਂਦਾ ਹੈ, ਉਹਦਾ ਨਰਮ ਉਹਦੇ ਮੁਆਵਜ਼ੇ ਦੇ ਪੈਸੇ ਨਹੀਂ ਮਿਲਦੇ, ਉਹ ਸੜਕ 'ਤੇ ਆਉਂਦਾ, ਰੌਲਾ ਪਾਉਂਦਾ। ਉਸੇ ਤਰੀਕੇ ਨਾਲ ਜਦੋਂ ਮੁਲਾਜ਼ਮ ਨੂੰ ਕੁਝ ਨਹੀਂ ਮਿਲਦਾ, ਉਹ ਸੜਕ 'ਤੇ ਆਉਂਦਾ, ਰੋਂਦਾ, ਰੌਲਾ ਪਾਉਂਦਾ। ਇਸੇ ਤਰੀਕੇ ਨਾਲ ਜਦੋਂ ਕਿਸੇ ਵਪਾਰੀ ਦੇ ਉੱਤੇ ਕੋਈ ਗੋਲੀ ਚੱਲ ਜਾਂਦੀ ਹੈ ਜਾਂ ਉਹਦੀ ਕੋਈ ਸੁਣਵਾਈ ਨਹੀਂ ਹੁੰਦੀ, ਉਹਨੂੰ ਵੀ ਮਜਬੂਰਨ ਬਸ ਸੜਕਾਂ 'ਤੇ ਆਉਣਾ ਪੈਂਦਾ। ਸੋ ਹਰ ਇੱਕ ਦਾ ਆਪਦੀ ਆਪਦੀ ਸਮੱਸਿਆ ਹੁੰਦੀ ਹੈ, ਹਰ ਇੱਕ ਦੀ ਸਮੱਸਿਆ ਦਾ ਆਪਦਾ ਆਪਦਾ ਹੱਲ ਹੁੰਦਾ। ਪਰ ਅਸੀਂ ਕੀ ਕਰਦੇ ਹਾਂ? ਅਸੀਂ ਇੱਕ ਦੂਜੇ ਦੀਆਂ ਸਮੱਸਿਆਵਾਂ 'ਤੇ ਉਹਨਾਂ ਨੂੰ ਗਾਲਾਂ ਕੱਢਣ ਲੱਗ ਜਾਂਦੇ ਹਾਂ। ਸੋ ਸਾਡੇ ਲੋਕਾਂ ਨੂੰ ਅੱਜ ਜਿਹੜਾ ਗੋਦੀ ਮੀਡੀਆ ਇਹ ਦਿਖਾਵੇਗਾ, ਸਾਰਾ ਦਿਨ ਦਿਖਾਵੇਗਾ ਕਿ ਵੇਖੋ ਜੀ ਲੋਕ ਇੰਨੇ ਪਰੇਸ਼ਾਨ ਆ, ਮਾਈਆਂ ਦੇ ਮੂਹਰੇ ਮੈਕ ਕਰ ਦੇਣਗੇ, ਉਹ ਗਾਲਾਂ ਕੱਢਣਗੀਆਂ ਵਿਚਾਰੀਆਂ, ਅਣਭੋਲ ਹੈ, ਠੀਕ ਹੈ, ਉਹ ਬੋਲਣਗੀਆਂ। ਪਰ ਅਸੀਂ ਉਹਨਾਂ ਦੀ ਸਮੱਸਿਆ ਨੂੰ ਆਪਦੀ ਜਾਣੀਏ। ਤੇ ਨਾਲ ਹੀ ਜਿਹੜੇ ਕੰਡਕਟਰ ਡਰਾਈਵਰ ਆ, ਉਹਨਾਂ ਨੂੰ ਵੀ ਇਹ ਹੈ ਕਿ ਅਪੀਲ ਹੈ ਕਿ ਜਿਹੜੇ ਆਧਾਰ ਕਾਰਡ ਵਾਲੀਆਂ ਔਰਤਾਂ ਨੇ, ਜਿਨ੍ਹਾਂ ਨੂੰ ਸਰਕਾਰ ਨੇ ਸਹੂਲਤ ਦਿੱਤੀ ਹੈ ਕਿ ਤੁਸੀਂ ਮੁਫਤ ਬੱਸ ਸਫ਼ਰ ਕਰਨਾ ਹੈ, ਜਾਂ ਜਿਹੜੇ ਵਿਦਿਆਰਥੀ ਨੇ ਜਿਨ੍ਹਾਂ ਨੂੰ ਸਹੂਲਤ, ਤੁਸੀਂ ਵੀ ਉਹਨਾਂ ਨਾਲ ਨਾ ਲੜਿਆ ਕਰੋ, ਠੀਕ ਹੈ, ਉਹਨਾਂ ਦੇ ਨਾਲ ਤੁਸੀਂ ਬਣਾ ਕੇ ਰੱਖੋ, ਉਹਨਾਂ ਦੇ ਨਾਲ ਮਿਲ ਕੇ ਚੱਲੋ, ਕਿਉਂਕਿ ਇਕੱਲਾ ਤੁਹਾਡਾ ਘੋਲ ਨਹੀਂ, ਸਾਰਿਆਂ ਦਾ। ਜਦੋਂ ਤੁਸੀਂ ਸਾਰਿਆਂ ਨਾਲ ਮਿਲ ਕੇ ਚੱਲੋਗੇ, ਤੁਸੀਂ ਉਹਨਾਂ ਨਾਲ ਨਾ ਵਿਗਾੜੋਗੇ, ਤਾਂ ਉਹ ਲੋਕ ਵੀ ਤੁਹਾਡੀ ਪਿੱਠ 'ਤੇ ਆਉਣਗੇ। ਅਸਲ ਦੇ ਵਿੱਚ ਮੁਲਾਜ਼ਮਾਂ ਦੀ ਵੀ ਇੱਥੇ ਕੋਈ ਕਸੂਰ ਨਹੀਂ। ਜਦੋਂ ਮੁਫਤ ਬੱਸ ਸਫ਼ਰ ਕਰਕੇ ਸਰਕਾਰ ਪੀ ਆਰ ਟੀ ਸੀ ਜਾਂ ਰੋਡਵੇਜ਼ ਨੂੰ ਪੈਸੇ ਨਹੀਂ ਦਿੰਦੀ, ਉਹਨਾਂ ਦੀਆਂ ਤਨਖਾਹਾਂ ਰੁਕ ਜਾਂਦੀਆਂ, ਉਹ ਬੰਦੇ ਨੂੰ ਇਹ ਲੱਗਦਾ, ਬੰਦੇ ਨੂੰ ਉਹ ਥੱਲੜੇ ਦੋਸ਼ੀ ਲੱਗਣ ਲੱਗ ਜਾਂਦੇ ਆ। ਅਸਲ 'ਚ ਦੋਸ਼ੀ ਤਾਂ ਉਹਨਾਂ ਦੀ ਵੀ ਸਰਕਾਰ ਹੈ।
ਸਰਕਾਰ ਆ ਜਿਹੜੀ ਆਪਸ ਵਿੱਚ ਲੜਾ ਰਹੀ ਹੈ ਲੋਕਾਂ ਨੂੰ ਮੁਲਾਜ਼ਮਾਂ ਨਾਲ, ਮੁਲਾਜ਼ਮਾਂ ਨੂੰ ਮੁਲਾਜ਼ਮਾਂ। ਕੱਲ ਪੁਲਿਸ ਦੇ ਮੁਲਾਜ਼ਮ ਤੇ ਪੀਆਰਟੀਸੀ ਦੇ ਮੁਲਾਜ਼ਮ ਆਪਸ ਵਿੱਚ ਲੜ ਰਹੇ ਸੀ, ਸਰਕਾਰ ਸਾਈਡ ਤੇ ਬੈਠੀ ਦੇਖ ਰਹੀ ਹੈ।
ਬਿਲਕੁਲ ਇਹੀ ਹੁੰਦਾ। ਦੇਖੋ, ਉਹੀ ਚੀਜ਼ ਇੱਥੇ ਸਮਝਣ ਦੀ ਲੋੜ ਹੈ ਕਿ ਜਦੋਂ ਤਨਖਾਹਾਂ ਮੁਲਾਜ਼ਮਾਂ ਨੂੰ ਨਹੀਂ ਮਿਲਦੀਆਂ, ਉਹਨਾਂ ਨੂੰ ਇਹ ਲੱਗਦਾ ਕਿ ਜਿਹੜੀਆਂ ਔਰਤਾਂ ਨੂੰ ਬੱਸ ਸਫ਼ਰ ਮੁਫਤ ਮਿਲਿਆ, ਇਹਦੇ ਕਰਕੇ ਅਸੀਂ ਘਾਟੇ ਜਾ ਰਹੇ ਹਾਂ ਤੇ ਸਾਨੂੰ ਤਾਂ ਤਨਖਾਹ ਨਹੀਂ ਮਿਲਦੀਆਂ। ਅਸਲ ਦੇ ਵਿੱਚ ਨਾ ਉਹ ਔਰਤਾਂ ਦੋਸ਼ੀ ਹੈ ਜਿਹੜੀਆਂ ਸਾਈਡ 'ਤੇ ਖੜੀਆਂ, ਜਿਹੜੀਆਂ ਬੱਸ ਮੁਫਤ ਬੱਸ ਸਫ਼ਰ ਕਰਦੀਆਂ, ਨਾ ਉਹ ਕੰਡਕਟਰ ਤੇ ਡਰਾਈਵਰ ਦੋਸ਼ੀ ਹੈ ਜਿਹੜੀ ਇਹ ਗੱਲ ਦੇ। ਅਸਲ ਦੋਸ਼ੀ ਸਰਕਾਰ ਹੈ। ਤੇ ਇਹੀ ਗੱਲ ਇਹਨਾਂ ਦੋਨੇ ਵਰਗਾਂ ਨੂੰ ਸਮਝਣੀ ਪਊਗੀ। ਜਿਹੜੀਆਂ ਮਾਈਆਂ ਨੂੰ ਅੱਜ ਖੱਜਲ ਖੁਆਰੀ ਹੋਣੀ ਹੈ, ਉਹਨਾਂ ਨੂੰ ਵੀ ਇਹ ਸਮਝਣਾ ਪਊਗਾ ਕਿ ਸਾਡੇ ਬੱਚੇ ਆ ਇਹਨਾਂ ਦੇ ਵਿੱਚ, ਸਾਡੇ ਡਰਾਈਵਰ ਕੰਡਕਟਰ ਹੈ।
ਜਿਹੜੇ ਵਿਦਿਆਰਥੀਆਂ ਨਾਲ ਇਹ ਕੰਡਕਟਰ ਡਰਾਈਵਰ ਕਰ ਜਾਂਦੇ ਆ ਕਈ ਵਾਰ ਧੱਕਾ, ਉਹਨਾਂ ਨੂੰ ਵੀ ਸਮਝਣਾ ਪਊਗਾ ਵੀ ਇਹ ਵੀ ਸਾਡੀ ਹੈ, ਇਹ ਸਾਡੇ ਸਮਾਜ ਦਾ ਹਿੱਸਾ ਹੀ ਹੈ, ਕਿਉਂਕਿ ਵਿਦਿਆਰਥੀਆਂ ਨੇ ਵੀ ਕੱਲ੍ਹ ਜਾ ਕੇ ਜਦੋਂ ਰੋਡਵੇਜ਼ ਦੇ ਮੁਲਾਜ਼ਮਾਂ ਤੇ ਹੋਇਆ, ਉੱਥੇ ਜਾ ਕੇ ਉਹਨਾਂ ਦੇ ਮੋਰਚੇ ਦੇ ਵਿੱਚ ਡਟ ਕੇ ਖੜ੍ਹੇ ਆ, ਨਾਲ ਸਾਥ ਦਿੱਤਾ। ਤੇ ਵਿਦਿਆਰਥੀ ਕੋਲ ਹੁੰਦਾ ਵੀ ਕੀ ਹੈ, ਉਹਨੇ ਆਹੀ ਹੁੰਦਾ ਵੀ ਉਹਦਾ ਬੱਸ ਸਫ਼ਰ ਮੁਫਤ ਹੋ ਜੇ। ਬੜੇ ਵਿਦਿਆਰਥੀ ਗਰੀਬ ਆ, ਅੱਜ ਕਾਲਜਾਂ ਸਕੂਲਾਂ ਦੇ ਵਿੱਚ ਬਹੁਤੇ ਵਿਦਿਆਰਥੀ ਜਿਹੜੇ ਬੱਸਾਂ ਚੜ੍ਹ ਕੇ ਆਉਂਦੇ ਆ, ਉਹ ਲਗਭਗ ਗਰੀਬ ਪਰਿਵਾਰਾਂ ਦੇ ਨੇ, ਤਾਂ ਤਕੜੇ ਤਾਂ ਹੁਣ ਗੱਡੀਆਂ 'ਤੇ ਹੀ ਜਾਣ ਲੱਗ ਗਏ। ਸੋ ਇਹਨਾਂ ਚੀਜ਼ਾਂ 'ਤੇ ਵੀ ਇਹ ਚੀਜ਼ ਦੀ ਗੌਰ ਕਰਨ ਦੀ ਲੋੜ ਹੈ, ਪਰ ਸਮੁੱਚੇ ਰੂਪ 'ਚ ਇਹ ਗੱਲ ਨੂੰ ਸਮਝਣ ਦੀ ਲੋੜ ਹੈ ਕਿ ਜਿਹੜਾ ਇਹ ਘੋਲ ਚੱਲ ਰਿਹਾ ਹੈ ਮੁਲਾਜ਼ਮਾਂ ਦਾ, ਜਿਨ੍ਹਾਂ ਨੂੰ ਜਿਸ ਤਰੀਕੇ ਨਾਲ ਕੱਲ੍ਹ ਉਹਨਾਂ ਨੂੰ ਕੁੱਟਿਆ ਗਿਆ, ਇਹ ਘੋਲ ਸਮੁੱਚੇ ਪੰਜਾਬੀਆਂ ਦਾ। ਜਿਵੇਂ ਅਸੀਂ ਮੰਨ ਲਿਆ ਸੀ ਕਿ ਪੰਜਾਬ ਯੂਨੀਵਰਸਿਟੀ ਸਾਡੇ ਤੋਂ ਜਾ ਰਹੀ ਹੈ, ਹੁਣ ਉੱਥੇ ਪੜ੍ਹ ਰਹੇ ਵਿਦਿਆਰਥੀਆਂ ਦਾ ਮੁੱਦਾ ਨਹੀਂ ਸੀ, ਉਹ ਉਹ ਪੂਰੇ ਪੰਜਾਬ ਦਾ ਮੁੱਦਾ ਸੀ। ਜਦੋਂ ਖੇਤੀ ਜਿਹੜਾ ਅੰਦੋਲਨ ਚੱਲਿਆ, ਕਿਸਾਨੀ ਅੰਦੋਲਨ ਚੱਲਿਆ, ਉੱਥੇ ਇਕੱਲੇ ਕਿਸਾਨ ਥੋੜ੍ਹੀ ਲੜੇ ਆ, ਪੰਜਾਬ ਦਾ ਹਰ ਵਰਗ ਉੱਥੇ ਪਹੁੰਚਿਆ, ਤਾਂ ਉਹ ਘੋਲ ਜਿੱਤਿਆ। ਹਰ ਜੰਗ ਨੂੰ ਸਾਨੂੰ ਆਪਣੀ ਜੰਗ ਸਮਝਣਾ ਪਵੇਗਾ, ਹਰ ਚੀਜ਼ ਨੂੰ ਸਾਨੂੰ ਆਪਣੀ ਚੀਜ਼ ਸਮਝਣਾ ਪਵੇਗਾ। ਜੇ ਸਾਡੇ ਕੋਲੋਂ ਰੋਡਵੇਜ ਚਲੀ ਗਈ, ਆ ਪ੍ਰਾਈਵੇਟ ਨਿਊ ਦੀਪ ਵਰਗਿਆਂ ਨੇ, ਔਰਬਿਟ ਵਰਗਿਆਂ ਨੇ ਤੁਹਾਨੂੰ ਥੜੇ ਨਹੀਂ ਚੜ੍ਹਨ ਦੇਣਾ ਬਿਨਾਂ ਕਿਰਾਏ ਤੋਂ। ਜਾਂ ਕਈ ਵਾਰ ਅਸੀਂ ਕਹਿੰਦੇ ਹਾਂ ਕਿ ਇਹਨਾਂ ਦੇ ਕਿਰਾਏ ਇੰਨੇ ਵਧਾ ਲੈਣਗੇ ਇਹ ਕਿ ਤੁਹਾਡੇ ਸਮਝ ਤੋਂ ਹੀ ਬਾਹਰ ਹੋ ਜਾਣਗੇ ਜਦੋਂ ਇਹ ਵੱਧ ਜਾਣਗੇ। ਪਰ ਦੂਜੇ ਪਾਸੇ ਜਦੋਂ ਸਰਕਾਰੀ ਹਸਪਤਾਲਾਂ ਦਾ ਭੋਗ ਪਿਆ ਗਿਆ, ਵੈਸੇ ਪੈ ਹੀ ਗਿਆ ਪੰਜਾਬ 'ਚ ਅੱਜ, ਤਾਂ ਪ੍ਰਾਈਵੇਟ ਹਸਪਤਾਲਾਂ ਦੀ ਲੁੱਟ ਕੀ ਹੈ ਕਿ ਪੰਜ ਸੌ ਤੋਂ ਘੱਟ ਮਾੜੇ ਤੋਂ ਮਾੜੇ ਹਸਪਤਾਲ ਦੀ ਪਰਚੀ ਹੈ, ਜਿਹਦੇ ਕਰਕੇ ਆਮ ਬੰਦਾ ਇਲਾਜ ਤੋਂ ਵਾਂਝਾ ਰਹਿ ਜਾਂਦਾ। ਉਸ ਤੋਂ ਅੱਗੇ ਜਿਵੇਂ ਹੁਣ ਬਿਜਲੀ ਬਿੱਲ 'ਤੇ ਰੌਲਾ ਪੈ ਰਿਹਾ, ਉਹਦੇ 'ਤੇ ਵੀ ਆਉਣ ਵਾਲੇ ਸਮੇਂ 'ਚ ਹੜਤਾਲਾਂ ਹੋਣਗੀਆਂ। ਮੁਲਾਜ਼ਮ ਵੀ ਜਿਹੜੀਆਂ ਪੀ ਐਸ ਪੀ ਸੀ ਐਲ ਦੀਆਂ ਮੁਲਾਜ਼ਮ ਜਥੇਬੰਦੀਆਂ ਉਹ ਵੀ ਆਉਣਗੀਆਂ ਤੇ ਨਾਲ ਕਿਸਾਨ ਜਥੇਬੰਦੀਆਂ ਵੀ। ਉਹ ਵੀ ਇੱਕ ਸਮਝਣ ਦੀ ਲੋੜ ਹੈ ਕਿ ਜੇ ਬਿਜਲੀ ਨਿੱਜੀ ਹੱਥਾਂ ਚਲੀ ਗਈ, ਬਿਜਲੀ ਬਿੱਲ ਲਾਗੂ ਹੋ ਗਿਆ, ਤਾਂ ਜਿਹੜੀ ਬਿਜਲੀ ਅਸੀਂ ਅੱਜ ਬਾਲ ਲੈਂਦੇ ਹਾਂ, ਕਈ ਗਰੀਬ ਪਰਿਵਾਰ ਹੈ ਜਿਨ੍ਹਾਂ ਤੋਂ ਨਹੀਂ ਬਿੱਲ ਭਰੇ ਜਾਂਦੇ, ਉਹ ਬਿੱਲ ਭਰ ਕੇ ਕੋਈ ਦੋ ਤਿੰਨ ਮਹੀਨਿਆਂ ਦਾ ਇਕੱਠਾ ਹੋ ਕੇ ਕਿਤੋਂ ਲੋਨ ਲੈ ਕੇ ਬਿੱਲ ਭਰ ਲੈਂਦੇ ਆ, ਪਰ ਉਹਨਾਂ ਨੂੰ ਵੀ ਉਹ ਸਮੱਸਿਆ ਪੈਦਾ ਹੋ ਜਾਣੀ ਕਿ ਰੀਚਾਰਜ ਤੋਂ ਬਿਨਾਂ ਬਿਜਲੀ ਨਹੀਂ ਘਰ ਦੇ ਵਿੱਚ ਚੱਲਿਆ ਕਰਨੀ। ਸੋ ਇਹ ਸਾਰੀਆਂ ਜਿਹੜੀਆਂ ਸਮੱਸਿਆਵਾਂ ਆ ਰਹੀਆਂ ਸਮੁੱਚੇ ਲੋਕਾਂ ਤੇ ਆ ਰਹੀਆਂ, ਇਹਨਾਂ ਨੂੰ ਸਮੁੱਚਤਾ ਦੇ ਵਿੱਚ ਲੈ ਕੇ ਇਸ ਚੀਜ਼ ਨੂੰ ਕਰਨ ਦੀ ਲੋੜ ਹੈ। ਤੇ ਨਾਲ ਹੀ ਜਿਹੜਾ ਜਿਸ ਤਰੀਕੇ ਨਾਲ ਕੱਲ੍ਹ ਉਹਨਾਂ ਦੇ ਤਸ਼ੱਦਦ ਹੋਇਆ, ਉਹ ਹਰ ਵਰਗ ਨੂੰ ਉਹਦੀ ਨਿਖੇਧੀ ਕੀਤੀ ਹੈ। ਕੱਲ੍ਹ ਕਿਸਾਨ, ਸਾਰੀਆਂ ਕਿਸਾਨ ਜਥੇਬੰਦੀਆਂ ਨੇ ਉਸ ਜਿਹੜਾ ਜਿਹੜਾ ਤਸ਼ੱਦਦ ਢਾਇਆ ਗਿਆ ਉਹਦੀ ਨਿਖੇਧੀ ਕੀਤੀ ਹੈ ਕਿ ਜਿਹੜੀ ਸਰਕਾਰ ਕਹਿੰਦੀ ਸੀ ਕਿ ਸਾਡੇ ਰਾਜ ਦੇ ਵਿੱਚ ਕਿਸੇ ਦੀ ਪੱਗ ਨਹੀਂ ਲਹੂਗੀ, ਕਿਸੇ ਦੀ ਚੁੰਨੀ ਨਹੀਂ ਲਹੂਗੀ, ਕੱਲ੍ਹ ਪੈਂਟਾਂ ਵੀ ਲਾਤੀਆਂ ਉਹ ਸਰਕਾਰ ਨੇ। ਕੱਲ੍ਹ ਪੈਂਟਾਂ ਲਾ ਕੇ ਜਲੀਲ ਕੀਤਾ। ਮੰਗਾਂ ਕੀ ਮੰਨਦੇ ਸੀ? ਆਪਦੇ ਉਹ ਹੱਕ ਮੰਨਦੇ ਸੀ ਜਿਹੜੇ ਵਾਅਦੇ ਕਰਕੇ ਤੁਸੀਂ ਆਏ ਹੋ, ਕੋਈ ਨਵੀਂ ਗੱਲ ਤਾਂ ਨਹੀਂ ਉਹ ਮੰਨਣ ਲੱਗੇ ਸੀ ਨਾ। ਤੁਸੀਂ ਪੈਂਟਾਂ ਤੱਕ ਲਾ ਦਿੱਤੀਆਂ, ਜਲੀਲ ਕੀਤਾ, ਕੇਸ ਖੁੱਲ੍ਹੇ ਆ, ਪੱਗਾਂ ਲਹੀਆਂ। ਇਹ ਕਿਹੜੀ ਇਹ ਕਿਹੜੀ ਤੁਹਾਡੀ ਪਾਲਿਸੀ ਹੈ? ਇਹ ਕਿੱਧਰ ਦੀ ਗੱਲ ਹੈ? ਸੋ ਉਹਨਾਂ ਨੂੰ ਮਜਬੂਰੀ ਬਸ ਆਪਦੇ ਤੇ ਪੈਟਰੋਲ ਵੀ ਪਾਉਣਾ ਪਿਆ, ਟੈਂਕੀਆਂ ਤੇ ਵੀ ਚੜ੍ਹਨਾ ਪਿਆ। ਸਰਕਾਰ ਨੇ ਕੱਲ੍ਹ ਜੋ ਤਸ਼ੱਦਦ ਢਾਇਆ, ਹਰ ਵਰਗ ਨੂੰ ਇੱਥੇ ਹੁਣ ਜਿਹੜੇ ਇਹ ਮੁਲਾਜ਼ਮਾਂ ਦੇ ਨਾਲ ਖੜ੍ਹਨਾ ਪਵੇਗਾ ਤੇ ਇਹਨਾਂ ਇਹ ਸਾਰੇ ਲੋਕਾਂ ਨੂੰ ਉਹਨਾਂ ਦੀ ਸਮੱਸਿਆ ਨੂੰ ਆਪਦੀ ਸਮੱਸਿਆ ਸਮਝ ਕੇ ਇਸ ਮੁੱਦੇ ਦੇ ਉੱਤੇ ਬਿਹਤਰੀ ਦੇ ਨਾਲ ਲੜਾਈ ਲੜਨੀ ਪਵੇਗੀ। ਅੱਜ ਇਹ ਨਾ ਹੋਵੇ ਕਿ ਅੱਡਿਆਂ ਤੇ ਖੜ੍ਹ ਕੇ ਅਸੀਂ ਉਹਨਾਂ ਨੂੰ ਮਾੜਾ ਚੰਗਾ ਬੋਲੀ ਜਾਈਏ, ਇਹ ਨਹੀਂ ਹੈ। ਇਹ ਲੜਾਈ ਸਾਡੀ ਹੈ, ਇਹ ਲੜਾਈ ਸਾਡੇ ਆਪਦੇ ਪੰਜਾਬੀਆਂ ਦੀ, ਆਪਦੇ ਲੋਕਾਂ ਦੀ ਹੈ। ਸੋ ਇਹ ਲੜਾਈ ਨੂੰ ਸਿਰੇ ਚਾੜ੍ਹਨਾ ਪਵੇਗਾ। ਜਿਸ ਤਰੀਕੇ ਨਾਲ ਉਹ ਕੱਲ੍ਹ ਲੜੇ ਆ, ਆਉਣ ਵਾਲੇ ਸਮੇਂ 'ਚ ਕਿਸਾਨ ਲੜਨਗੇ ਬਿਜਲੀ ਬਿੱਲ ਦੇ ਉੱਤੇ। ਸੋ ਇੱਥੇ ਇਹ ਨਾ ਸਮਝਿਆ ਜਾਵੇ ਕਿ ਇਹ ਤਾਂ ਯਾਰ ਲੜਦੇ ਹੀ ਰਹਿੰਦੇ ਆ, ਤਾਂ ਐਂ ਕਰਦੇ ਰਹਿੰਦੇ ਆ। ਬਾਕੀ ਜਿਹੜੀ ਮੁਲਾਜ਼ਮਾਂ ਨੇ ਹੜਤਾਲ ਕੀਤੀ ਸੀ, ਜਾਂ ਇਹ ਚੀਜ਼ ਹੋਈ ਹੈ, ਉਹਦੇ ਅਲਟੀਮੇਟਮ ਵੀ ਲਗਾਤਾਰ ਉਹ ਦੇ ਰਹੇ ਸੀ ਕਿ ਜੇ ਤੁਸੀਂ ਨਿੱਜੀਕਰਨ ਵਾਲੇ ਪਾਸੇ PRTC ਨੂੰ ਲੈ ਕੇ ਜਾਵਾਂਗੇ ਤਾਂ ਅਸੀਂ ਹੜਤਾਲ ਤੇ ਜਾਵਾਂਗੇ ਹੀ ਜਾਵਾਂਗੇ।
ਕਈ ਵਾਰ ਟਾਲੀ ਉਹਨਾਂ ਨੇ ਹੜਤਾਲ ਜਿਹੜੀ
ਬਿਲਕੁਲ ਬਹੁਤ ਵਾਰੀ ਟਾਲੀ ਹੈ। ਜਦੋਂ ਟੈਂਡਰ ਦਾ ਡੇਟ ਲੰਘ ਜਾਂਦੀ ਸੀ ਉਹ ਟਾਲ ਦਿੰਦੇ ਸੀ, ਪਰ ਜਦੋਂ ਹੁਣ ਉਹਨਾਂ ਨੂੰ ਰਾਤ ਨੂੰ ਚੱਕ ਲਿਆ, ਉਹਨਾਂ ਨੂੰ ਇਹ ਬਣਾ ਦਿੱਤਾ ਗਿਆ ਕਿ ਕ੍ਰਿਮੀਨਲ ਹੀ ਇਹ ਹੈ, ਪਤਾ ਨਹੀਂ ਕਿੱਡੇ ਕੁ ਵੱਡੇ ਕ੍ਰਿਮੀਨਲ ਹੈ। ਤਾਂ ਜਦੋਂ ਉਹਨਾਂ ਨੂੰ ਇਸ ਤਰੀਕੇ ਨਾਲ ਕੀਤਾ, ਉਹਨਾਂ ਨੇ ਆਪਦਾ ਪ੍ਰੋਟੈਸਟ ਕੀਤਾ। ਅੱਜ ਵੀ ਉਹਨਾਂ ਦਾ ਚੱਕਾ ਜਾਮ ਹੈ ਤੇ ਸਾਰੇ ਜਿਹੜੇ ਇਨਸਾਫ ਪਸੰਦ ਲੋਕ ਆ, ਉਹਨਾਂ ਨੂੰ ਉਹਨਾਂ ਦਾ ਸਹਿਯੋਗ ਕਰਨਾ ਪਵੇਗਾ।